ਨਵੀਆਂ ਚੁਣੀਆਂ ਗਿਆ ਪੰਚਾਇਤਾਂ ਦੇ ਵਿੱਚ ਪੰਚਾਂ ਨੂੰ ਸੌਂ ਚਕਾਉਣ ਦੇ ਲਈ ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਪਹੁੰਚੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਇਹਨਾਂ ਵੱਲੋਂ ਇਹਨਾਂ ਪੰਚਾਂ ਨੂੰ ਚੁਕਵਾਈ ਗਈ ਸੌ ਮੰਗਲਵਾਰ ਨੂੰ 11:30 ਵਜੇ ਦੇ ਲਗਭਗ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਪਹੁੰਚੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਬਠਿੰਡਾ ਦੇ ਵੱਖ-ਵੱਖ ਵਿਧਾਇਕਾਂ ਵੱਲੋਂ ਜਿੱਥੇ ਉਹਨਾਂ ਨੇ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ ਉੱਥੇ ਵੱਡੀ ਗਿਤੀ ਦੇ ਵਿੱਚ ਬਠਿੰਡਾ ਦੇ ਖੇਡ ਸਟੇਡੀਅਮ ਦੇਖੇ ਪੰਜ ਪਹੁੰਚੇ ਹੋਏ ਸਨ ਜਿਨ੍ਹਾਂ ਲਈ ਇਹ ਸਮਾਗਮ ਇੱਕ ਸੌਚਕ ਸਮਾਗਮ ਰੱਖਿਆ ਗਿਆ ਸੀ ਤਾਂ ਇੱਥੇ ਆਪਣਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਅਚੀਮਾ ਵੱਲੋਂ ਇਹਨਾਂ ਪੰਜਾਂ ਨੂੰ ਪਹੁੰਚਕਵਾਈ ਗਈ ਤੇ ਉਹਨਾਂ ਵੱਲੋਂ ਇਹ ਵੀ ਆਪਣਾ ਵਾਅਦਾ ਲਿਆ ਗਿਆ ਕਿ ਕੋਈ ਵੀ ਪੰਜ ਕਿਸੇ ਤਰ੍ਹਾਂ ਦੇ ਗ੍ਰਾਂਟਾਂ ਦੇ ਵਿੱਚ ਕੋਈ ਹਿਰਾਫਰੀ ਨਾ ਕਰੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹਨਾਂ ਪੰਚਾਂ ਨੂੰ ਇਸ ਤਰ੍ਹਾਂ ਦਾ ਸੁਨੇਹਾ ਦਿੱਤਾ ਗਿਆ ਕਿ ਅਗਰ ਤੁਹਾਡਾ ਦਿੱਤਾ ਹੋਇਆ ਪੈਸਾ ਅਸੀਂ ਆਪਣਾ ਟੈਕਸ ਦੇ ਰੂਪ ਦੇ ਵਿੱਚ ਲੈਣੇ ਤਾਂ ਉਹੀ ਪੈਸਾ ਅਸੀਂ ਤੁਹਾਨੂੰ ਗ੍ਰਾਂਟਾਂ ਦੇ ਰੂਪ ਦੇ ਵਿੱਚ ਦੰਨੇ ਆ ਇਸ ਲਈ ਇਹਨਾਂ ਆਪਣਾ ਪੈਸੇ ਦੀ ਸਹੀ ਵਰਤੋਂ ਕੀਤੀ ਜਾਵੇ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਅੱਜ ਨਵੀਆਂ ਚੁੜੀਆਂ ਆ ਗਈਆਂ ਪੰਚਾਇਤਾਂ ਦੇ ਵਿੱਚ ਅੱਜ ਇਹ ਜਿਹੜੇ ਪੰਚ ਟੁਣੇ ਗਏ ਸਨ ਉਹਨਾਂ ਦਾ ਸੌਂਚ ਉਹ ਆਪਣਾ ਸਮਾਗਮ ਬਠਿੰਡਾ ਦੇ ਖੇਡ ਸਟੇਡੀਅਮ ਦੇ ਇਹ ਰੱਖਿਆ ਗਿਆ ਸੀ ਤੇ ਉਹਨਾਂ ਪੰਚਾਂ ਨੂੰ ਸੌਂਚਕਵਾਉਣ ਦੇ ਲਈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਨਾ ਵਿਸ਼ੇਸ਼ ਤੌਰ ਤੇ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਪਹੁੰਚੇ ਤੇ ਉਹਨਾਂ ਵੱਲੋਂ ਇਹਨਾਂ ਪੰਚਾਂ ਨੂੰ ਸੌਂਚਕਵਾਇਆ ਗਿਆ। ਹੌਸਲ ਸੁਣਾਉਣੇ ਕੀ ਕਹਿੰਦੇ ਨੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਨਾ। ਹਾਂਜੀ ਹਾਂਜੀ ਅੱਜ ਜ਼ਿਲ੍ਹਾ ਬਠਿੰਡਾ ਦੇ ਸਾਰੇ ਨਵੇਂ ਚੁਣੇ ਗਏ ਪੰਚ ਸਹਿਬਾਨ ਨੂੰ ਸੌਂਚ ਕਾਉਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਖਿਆ ਗਿਆ ਸੀ ਅੱਜ ਸਾਰੇ ਪੰਚ ਸਹਿਬਾਨ ਨੂੰ ਸੌਂਚਕਾਇਆ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਹਿਬਾਨ ਔਰ ਸਾਰੇ ਪੰਜ ਸਰਪੰਚ ਸਹਿਬਾਨ ਪਹੁੰਚੇ ਸੀ ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਹੈ ਸੰਵਿਧਾਨ ਸੌਂਚਕਾਈ ਗਈ ਆ ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੇ ਬਣਾਇਆ ਸੀ ਉਹਦੇ ਮੁਤਾਬਕ ਸਾਰੇ ਪੰਚ ਸਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆਗਾ ਔਰ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾਗਾ ਕਿ ਸਾਰੇ ਇਮਾਨਦਾਰੀ ਨਾਲ ਪਾਰਦਰਸ਼ਤਾ ਦੇ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕਦਾ ਸਰਬਸੰਤੀਆਂ ਚੁਣੇਗਾ ਪੰਚਾਇਤਾਂ 5 ਲੱਖ ਰੁਪਏ ਦੇਣਾ ਬਿਲਕੁਲ ਜਿਹੜੀਆਂ ਸਰਬਸੰਤੀਆਂ ਚੁਣੀਆਂ ਗਈਆਂ ਪੰਚਾਇਤਾਂ ਸੀਗੀਆਂ ਅਸੀਂ ਉਹਨਾਂ ਦੇ ਕੰਮਾਂ ਤੇ ਬੇਰਬੇ ਮੰਗੇ ਨੇ ਜਦੋਂ ਜਦੋਂ ਆਪਣੇ ਕੰਮਾਂ ਤੇ ਬੇਰਬੇ ਦੇਣਗੇ ਤਾਂ ਉਹਨਾਂ ਕੰਮਾਂ ਤੇ ਬੇਰਬੇ ਤੇ ਤੁਹਾਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ ਕਿਉਂਕਿ ਅਸੀਂ ਉਹਨਾਂ ਦੇ ਕੰਮਾਂ ਤੇ ਬੇਰਬੇ ਮੰਗੇ ਨੇ ਕਿ ਔਰ ਦੂਸਰਾ ਇਸ ਆਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਥ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿਨਾਗਾ ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਾਂ ਸਾਰੇ ਜਾਨੇ ਵਾਤਾਵਰਨ ਨੂੰ ਬਚਾਉਣ ਲਈ ਕਿਉਂਕਿ ਬਾਤਾਵਨ ਕਾਫੀ ਹੱਦ ਤੱਕ ਗੰਦਲਾ ਹੋਦਾ ਜਾ ਰਿਹਾ ਹੈਗਾ ਬਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਤਾ ਮਾਤਾ ਤਰਤ ਮਾਤ ਦਾ ਸੰਦੇਸ਼ ਸਾਨੂੰ ਦੇ ਕੇ ਗਿਆ ਸੀ ਸੋ ਸਾਨੂੰ ਸਾਰਿਆਂ ਨੂੰ ਗੁਰਾਂਖ ਦੇਵੀ ਦੇ ਸਲੇਸ਼ ਤੇ ਚੱਲਣਾ ਚਾਹੀਦਾ ਹੈਗਾ ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਿੱਖਿਆਵਾਂ ਨੇ ਉਹਦੇ ਤੇ ਕੰਮ ਕਰਨਾ ਚਾਹੀਦਾ ਔਰ ਦੂਸਰਾ ਪਿੰਡ ਦਾ ਜਿਹੜਾ ਪੰਚਾ ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਰਸੀਓ ਦੇ ਖਿਲਾਫ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੇ ਹੀ ਬਹੁਤ ਵੱਡੀਆਂ-ਵੱਡੀਆਂ ਕਾਰਵਾਈਆਂ ਕੀਤੀਆਂ ਨੇ ਜਿਹੜਾ ਕਿਤੇ ਮਾੜਾ-ਮੋਟਾ ਬਚਿਆਗਾ ਉਹਦੇ ਖਿਲਾਫ ਸਾਰੇ ਪੰਜ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬਰਾਈ ਹੈ ਉਹਦਾ ਵੀ ਅੰਤ ਕੀਤਾ ਜਾ ਸਕੇ ਪੈਨਸ਼ਨ ਬਾਹਰ ਲੀਨ ਦੇ ਨੋਟੀਫਿਕੇਸ਼ਨ ਨੂੰ ਕੱਲ ਇੱਕ ਸਾਲ ਹੋ ਗਿਆ ਮੁਲਾਜ਼ਮਾਂ ਨੇ ਕੱਲ ਕਾਪੀਆਂ ਸਾਰੀਆਂ ਹੈਗੀ ਕਦੋਂ ਲੱਗੂਆਂ ਨੇ ਆ ਦੇਖੋ ਉਹਦੇ ਲਈ ਦੋ ਕਮੇਟੀਆਂ ਮਾਨਜੋ ਸਾਡੇ ਸੀਐਸਡੀ ਕੋਲ ਹੈ ਬਣੀ ਹੋਈ ਹੈ ਕਿ ਉਹ ਕੇਂਦਰ ਸਰਕਾਰ ਨੇ ਇੱਕ ਸਕੀਮ ਜਿਹੜੀ ਹੈ ਲੈ ਕੇ ਆਂਦੀ ਹੈ ਕਿ ਉਹਦੀ ਸਟੱਡੀ ਹੋ ਰਹੀ ਹੈ ਉਸ ਤੋਂ ਬਾਅਦ ਐਨਓਸੀ